ਤੁਹਾਨੂੰ ਦਿਖਾ ਰਹੇ ਹਾਂ ਜਨਮ ਅਸ਼ਟਮੀ ਦੇ ਤਿਉਹਾਰ ਮੌਕੇ ਸ਼੍ਰੀ ਗੀਤਾ ਭਵਨ ਵਿਖੇ ਲੰਗਰ ਕਮੇਟੀ ਗੀਤਾ ਭਵਨ ਅਤੇ ਸ਼ਕਤੀ ਸੇਵਾ ਦਲ ਵੱਲੋਂ ਜੋ ਡੈਕੋਰੇਸ਼ਨ ਕੀਤੀ ਗਈ ਹੈ, ਬਹੁਤ ਹੀ ਮਨਮੋਹਿਕ ਵਿਊ ਦਿਖ ਰਿਹਾ ਹੈ। ਹਾਰਦਿਕ ਸਵਾਗਤ ਹੈ ਸ਼ਕਤੀ ਸੇਵਾ ਦਲ ਤਪਾ।
ਬੱਚਿਓ, ਕਿਸੇ ਵੀ ਬੱਚੇ ਨੇ ਰਸਤੇ ਨਹੀਂ ਖੜਨਾ।
ਸੁੰਦਰ ਸੁੰਦਰ
ਬੱਚਿਆਂ ਨੂੰ ਬੇਨਤੀ ਹੈ ਕਿਸੇ ਵੀ ਬੱਚੇ ਨੇ ਰਸਤੇ ਵਿੱਚ ਨਹੀਂ ਖੜਨਾ।
ਬਣਾਈਆਂ ਗਈਆਂ ਨੇ। ਉਧਰ ਦੀ ਹੈਗਾ ਰਸਤਾ ਮਾੜਾ ਜਿਹਾ ਪਿੱਛੇ ਦੀ? ਹੈ ਨਹੀਂ।
ਠਾਕੁਰ ਜੀ ਦੇ ਚਰਨਾਂ ਦੇ ਨਾਲ ਕ੍ਰਿਸ਼ਨ ਭਗਵਾਨ ਜੀ ਨੇ ਭਜਨ ਸ਼ੁਰੂ ਕਰੀਏ। ਤੋ ਮਾਸਟਰ ਜੀ।
ਇਹਨਾਂ ਦੇ ਸਹਿਯੋਗ ਨਾਲ ਇਹ ਫੰਕਸ਼ਨ ਨੇਪਰੇ ਚਾੜ੍ਹੇ ਜਾਂਦੇ ਨੇ। ਸੋ ਵੀਰਾਂ ਨੂੰ ਬੇਨਤੀ ਹੈ ਵੀ ਰਸਤੇ ਵਿੱਚ ਕਿਸੇ ਵੀ ਵੀਰ ਨੇ, ਭੈਣ ਨੇ ਰਸਤੇ ਵਿੱਚ ਨਹੀਂ ਖੜਨਾ। ਭਗਵਾਨ ਜੀ ਦਾ ਆਸ਼ੀਰਵਾਦ ਲੈ ਚੱਲੋ, ਚਲੀ ਚਲੋ। ਰਸਤੇ ਵਿੱਚ ਕਿਸੇ ਵੀ ਵੀਰ ਨੇ, ਭੈਣ ਨੇ ਰਸਤੇ ਵਿੱਚ ਨਹੀਂ ਖੜਨਾ।
ਪੰਚਾਇਤੀ ਮੰਦਰ, ਗਲੀ ਨੰਬਰ 5, ਜਨਮ ਅਸ਼ਟਮੀ ਦਾ ਤਿਉਹਾਰ ਨੂੰ ਲੈ ਕੇ ਸ਼ਰਧਾਲੂਆਂ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ।
के पूत को, राम जी ਕੇ ਦੂਤ ਕੋ, ਮੇਰਾ ਪ੍ਰਣਾਮ ਹੈ ਜੀ, ਮੇਰਾ ਪ੍ਰਣਾਮ ਹੈ।
ਹਾਂਜੀ ਐਮਐਲਏ ਸਾਹਿਬ, ਤੁਸੀਂ ਅੱਜ ਧਾਰਮਿਕ ਸਮਾਗਮ ਦੇ ਵਿੱਚ ਸ਼ਮੂਲੀਅਤ ਕੀਤੀ ਹੈ, ਕਿਹੋ ਜਿਹਾ ਲੱਗਿਆ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਜੀ ਮੈਂ ਸਾਡੇ ਤਪਾ ਵਾਸੀਆਂ ਨੂੰ ਤੇ ਸਮੂਹ ਸੰਸਾਰ ਦੇ ਵਿੱਚ ਵਸਦੇ ਹਿੰਦੂ ਭਾਈਚਾਰੇ ਨੂੰ ਅੱਜ ਜਨਮ ਅਸ਼ਟਮੀ ਦੇ ਦਿਨ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਇਸ ਪਵਿੱਤਰ ਤੇ ਪਾਵਨ ਦਿਨ ਤੇ ਪਰਮਾਤਮਾ ਅੱਗੇ ਅਰਦਾਸ ਹੈ ਕਿ ਸਾਡੇ ਪੰਜਾਬ ਨੂੰ ਔਰ ਸਾਡੇ ਪੂਰੇ ਭਾਰਤ ਵਰਸ਼ ਨੂੰ ਜਿਹੜਾ ਉਹ ਤਰੱਕੀ ਦੀਆਂ ਰਾਹਾਂ ਤੇ, ਖੁਸ਼ਹਾਲੀ ਵੱਲ ਤੇ ਭਾਈਚਾਰਕ ਸਾਂਝ ਵੱਲ ਲੈ ਕੇ ਜਾਵੇ। ਔਰ ਇਸ ਤਰ੍ਹਾਂ ਦੇ ਜਿਹੜੇ ਮਹਾਨ ਜਿਹੜੇ ਪਵਿੱਤਰ ਦਿਹਾੜੇ ਹੁੰਦੇ ਆ, ਸੋ ਸੰਗਤਾਂ ਨਤਮਸਤਕ ਹੁੰਦੀਆਂ ਉਸ ਦਿਨ ਜਾ ਕੇ ਔਰ ਅਰਦਾਸ ਕੀਤੀ ਜਾਂਦੀ ਹੈ ਕਿ ਸਾਡੇ ਨਗਰ ਖੇੜੇ ਦੀ, ਸਾਡੇ ਲੋਕਾਂ ਦੀ ਤੰਦਰੁਸਤੀ ਦੇ ਲਈ ਤੇ ਭਾਈਚਾਰਕ ਸਾਂਝ ਦੇ ਲਈ। ਸੋ ਮੈਂ ਸਮੂਹ ਜਿਹੜਾ ਦੇਸ਼ ਵਾਸੀਆਂ ਨੂੰ ਜਨਮ ਅਸ਼ਟਮੀ ਦੀਆਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਪਹਿਲਾਂ ਤਾਂ ਮੈਂ ਜਨਮ ਅਸ਼ਟਮੀ ਦੇ ਤਿਉਹਾਰ ਤੇ, ਸ਼੍ਰੀ ਕ੍ਰਿਸ਼ਨ ਦੇ ਜਨਮ ਦਿਨ ਤੇ ਸਾਰੇ ਦੇਸ਼ ਵਾਸੀਆਂ ਨੂੰ, ਨਗਰ ਵਾਸੀਆਂ ਨੂੰ ਵਧਾਈਆਂ ਦਿੰਦਾ। ਬਹੁਤ ਖੁਸ਼ੀ ਦੀ ਗੱਲ ਹੈ, ਬਹੁਤ ਵਧੀਆ ਇੱਕ ਦਿਹਾੜਾ ਹੈ। ਜੋ ਸ਼੍ਰੀ ਕ੍ਰਿਸ਼ਨ ਜੀ ਨੇ, ਉਹ ਪ੍ਰੇਮ ਦੇ ਪ੍ਰਤੀਕ ਨੇ। ਉਹਨਾਂ ਨੇ ਸਭ ਨੂੰ ਪ੍ਰੇਮ ਦੇ ਬਾਰੇ ਦੱਸਿਆ ਵੀ ਸਭ ਨੂੰ ਪ੍ਰੇਮ ਕਰੋ, ਸਭ ਨਾਲ ਪ੍ਰੇਮ ਨਾਲ ਰਹੋ। ਪ੍ਰੇਮ ਬਾਰੇ ਉਹਨਾਂ ਨੇ ਮੈਨੂੰ ਦੱਸਿਆ। ਇਸ ਲਈ ਜੋ ਇਹ ਦਿਹਾੜਾ ਹੈ ਕ੍ਰਿਸ਼ਨ ਜਨਮ ਦਿਨ ਦਾ, ਮੈਂ ਸਾਰਿਆਂ ਨੂੰ ਵਧਾਈਆਂ ਦੇਣਾ ਚਾਹੁੰਦਾ। ਸਾਰੇ ਧੂਮਧਾਮ ਨਾਲ ਮਨਾਓ ਇਸ ਦਿਹਾੜੇ ਨੂੰ। ਧੰਨਵਾਦ।